ਹਾਂਜੀ ਦੋਸਤੋ, ਅੱਜ ਗੱਲ ਕਰਦੇ ਆਪਾਂ ਮਤਲਬ ਦੀ, ਸਵਾਰਥ ਦੀ। ਹੁਣ ਅਸੀਂ ਆ ਵੱਛਾ 3 ਮਹੀਨੇ ਹੋ ਗਏ ਸਾਡੇ ਕੋਲ, ਠੀਕ ਹੈ ਜੀ। ਜਿਵੇਂ ਦਾ ਅਸੀਂ ਸੁੱਕਾ, ਜਿਵੇਂ ਦਾ ਆਪਦੇ ਪਸ਼ੂਆਂ ਨੂੰ ਪਾਈਦਾ, ਉਹੋ ਜਿਹਾ ਇਹਨੂੰ ਪਾ ਦਈਦਾ, ਠੀਕ ਹੈ। ਤੇ ਸਾਡੇ ਇੱਥੇ ਇਹੋ ਜਿਹੇ ਮਤਲਬੀ ਲੋਕ ਨੇ, ਮਤਲਬ ਸਾਡੇ ਇੱਥੇ ਗਾਵਾਂ ਰੱਖੀਆਂ, ਉਹ ਵਿਚਾਰੀਆਂ ਸਵੇਰੇ ਸ਼ਾਮ ਚਰ ਕੇ ਆਉਂਦੀਆਂ ਨੇ, ਸੁਬਹ ਚਰ ਆਉਂਦੀਆਂ, ਸਵੇਰੇ ਛੱਡ ਦਿੰਦੇ ਨੇ ਚੋ ਕੇ, ਠੀਕ ਹੈ, ਉਹ ਸ਼ਾਮ ਨੂੰ ਫਿਰ ਆ ਜਾਂਦੀਆਂ, ਫਿਰ ਚੋ ਲੈਂਦੇ, ਫਿਰ ਛੱਡਦੇ। ਮਤਲਬ ਇੰਨੇ ਸਵਾਰਥੀ ਨੇ, ਮਤਲਬੀ ਨੇ ਵੀ ਉਹਨਾਂ ਨੂੰ ਇਹਨਾਂ ਨੇ ਆਟਾ ਨਹੀਂ ਪਾਉਣਾ ਇੱਕ ਮੁੱਠ, ਵੀ ਇੱਕ ਕੌਲੀ ਆਟਾ ਪਾ ਦਈਏ, ਅਸੀਂ ਇਹਨਾਂ ਦਾ ਦੁੱਧ ਪੀਂਦੇ ਹਾਂ, ਠੀਕ ਹੈ, ਵੀ ਦੁੱਧ ਪੀ ਕੇ ਇਹਨਾਂ ਦਾ ਅਸੀਂ ਘਰੇ ਆਪਦਾ ਗੁਜ਼ਾਰਾ ਕਰਦੇ ਹਾਂ। ਵੀ ਚਲੋ ਬਾਹਰ ਚਰਾਈ ਕਰੇ ਉਹ ਵੱਖਰੀ ਗੱਲ ਹੈ, ਪਰ ਆਪਣਾ ਤਾਂ ਫਰਜ਼ ਬਣਦਾ ਨਾ ਵੀ ਇਹਨਾਂ ਨੂੰ ਕੁਛ ਨਾ ਕੁਛ ਪਾਉਣ ਦਾ, ਠੀਕ ਹੈ ਜੀ। ਤੇ ਮਤਲਬ ਕੱਢਿਆ ਤੇ ਛੱਡਤੀਆਂ, ਠੀਕ ਹੈ, ਇੱਕ ਸਵਾਰਥ ਵਾਸਤੇ ਆਪਦੇ ਵਾਸਤੇ। ਮਾੜੀਆਂ ਗੱਲਾਂ ਨੇ, ਚਲੋ ਕਰੇ ਸੋ ਭਰੇ।